लोहड़ी के त्यौहार पर एक इक्कीस वर्षीय लड़का छत से पतंग उड़ाते समय नीचे गिर गया, जिसकी हालत गंभीर बनी हुई है और उसका इलाज देओल अस्पताल गुरदासपुर में चल रहा है। जानकारी देते हुए लड़के के भाई लव ने बताया कि लोहड़ी के दिन मेरा भाई छत पर पतंग उड़ा रहा था, जिसका नाम साहिल है, जिसकी उम्र इक्कीस साल है। उन्होंने बताया कि साहिल दिहाड़ी मजदूरी करके अपना गुजारा करता है। इस संबंधी जब डॉक्टर हरिंदर सिंह देओल ने बताया कि साहिल नाम का एक लड़का हमारे पास आया था, जो पतंग उड़ाते समय छत से गिर गया था। उन्होंने बताया कि जब उसे जहां लाया गया तो उसकी हालत काफ़ी गंभीर थी। अगर वह थोड़ी देर और साहिल अस्पताल ना पहुंचता तो उसकी जान भी जा सकती थी। उन्होंने कहा कि हमने साहिल का इलाज शुरू कर दिया है और अब साहिल की हर हालत पहले से बेहतर है। उन्होंने कहा कि साहिल आई सी यू में भर्ती है, जहां उसका इलाज चल रहा है।
ਭਾਜੀ, ਕੀ ਨਾਮ ਹੈ?
ਸਾਹਿਲ ਨਾਮ ਜੀ।
ਤੁਹਾਡਾ ਕੀ ਨਾਮ ਹੈ?
ਲਵ।
ਕਿਹੜਾ ਪਿੰਡ ਹੈ ਤੁਹਾਡਾ?
ਫੱਜੂਪੁਰ।
ਕਿਹ 'ਚ ਪੈ ਗਿਆ? ਹਲਕਾ ਕਿਹੜਾ ਪੈਂਦਾ?
ਫੱਜੂਪੁਰ ਪੈਂਦਾ।
ਧਾਰੀਵਾਲ 'ਚ?
ਧਾਰੀਵਾਲ।
ਕੀ ਗੱਲਬਾਤ ਹੋਈ ਤੁਹਾਡੇ ਜਿਹੜਾ ਮੁੰਡਾ ਦਾਖਲ ਹੋਇਆ?
ਡਿੱਗ ਗਿਆ ਸੀ ਕੋਠੇ ਤੋਂ।
ਕਿਵੇਂ ਡਿੱਗ ਗਿਆ? ਕੀ ਕਰਦਾ ਪਿਆ?
ਪਤੰਗ ਚੜਾਉਂਦਾ ਚੜਾਉਂਦਾ।
ਕਿੱਦਣ ਦੀ ਗੱਲ ਹੈਗੀ ਹੈ?
ਪਰਸੋਂ ਦੀ, ਲੋਹੜੀ ਵਾਲੇ ਦਿਨ ਦੀ।
ਫਿਰ ਜਦੋਂ ਡਿੱਗ ਗਿਆ, ਫਿਰ ਕੀ ਫਿਰ ਮਤਲਬ ਕਿਵੇਂ ਟ੍ਰੀਟਮੈਂਟ ਇਹਦੀ ਸ਼ੁਰੂ ਕੀਤੀ ਗਈ ਇੱਥੇ? ਕੀ ਕਿਹੜੀ ਹਾਲਤ 'ਚ ਲਿਆਂਦਾ ਤੁਸੀਂ?
ਹਾਲਤ 'ਚ ਲੈ ਆਂਦਾ, ਠੀਕ ਹੈ ਉਦੋਂ ਥੋੜ੍ਹਾ ਬਹੁਤਾ ਠੀਕ ਹੀ, ਇੱਥੇ ਲਿਆਂਦਾ।
ਕਿੰਨੀ ਕੁ ਸੱਟ ਲੱਗੀ ਹੈ?
ਸੱਟ ਸਿਰ 'ਚ ਲੱਗੀ।
ਹੁਣ ਕਿੱਥੇ ਐਡਮਿਟ ਕੀਤੇ ਆ?
ਆਈ ਸੀ ਯੂ 'ਚ।
ਕਿੰਨੇ ਦਿਨ ਹੋ ਗਏ ਨੇ?
ਅੱਜ ਤੀਸਰਾ ਦਿਨ ਜੀ।
ਡਾਕਟਰਾਂ ਦਾ ਕੀ ਕਹਿਣਾ ਹੁਣ, ਕੀ ਕੰਡੀਸ਼ਨ ਆ ਮੁੰਡੇ ਦੀ?
ਡਾਕਟਰ ਕਹਿੰਦੇ ਠੀਕ ਆ।
ਪਹਿਲੇ ਨਾਲੋਂ ਫਰਕ ਆ?
ਹਾਂਜੀ।
ਪਤੰਗਾਂ ਚੜਾਉਂਦੇ ਹੋ ਗਿਆ ਦਾ?
ਹਾਂਜੀ ਹਾਂਜੀ।
ਠੀਕ।
ਵਜਿੰਦਰ ਸਿੰਘ ਆ ਜੀ।
ਕੀ ਗੱਲ ਹੋਈ ਸੀ?
ਗੱਲ ਭਾਜੀ ਇੱਦਾਂ ਹੀ, ਗੁ- ਪਤੰਗ ਚੜਾਉਂਦਾ ਪਿਆ ਸੀ। ਪਤੰਗ।
ਕੌਣ ਚੜਾਉਂਦਾ ਪਿਆ ਸੀ? ਨਾਂ ਕੀ ਮੁੰਡੇ ਦਾ?
ਸਾਹਿਲ।
ਉਮਰ ਕਿੰਨੀ ਹੈ?
ਉਮਰ ਹੈਗੀ ਇੱਕੀ ਸਾਲਾਂ ਦਾ।
ਇੱਕੀ ਸਾਲ ਉਮਰ?
ਹਾਂਜੀ।
ਕਿੱਥੋਂ ਡਿੱਗਿਆ?
ਕੋਠੇ ਤੋਂ ਡਿੱਗਾ ਸੀ, ਮੋਂਟੀ ਸੀ ਨਾ, ਮੋਂਟੀ ਤੋਂ ਡਿੱਗ ਪਿਆ, ਬਨੇੜਾ ਵੀ ਹੈ ਨਹੀਂ।
ਕਿੱਦਾਂ ਦੀ ਘਟਨਾ ਹੈਗੀ ਹੈ?
ਇਹ ਹੈਗੀ ਲੋਹੜੀ ਵਾਲੇ ਦਿਨ ਦੀ।
ਕਿੰਨੇ ਕੁ ਪਰਿਵਾਰ, ਕਿੰਨੇ ਭੈਣ ਭਰਾ ਕਿੰਨੇ ਨੇ ਸਾਰੇ ਮੁੰਡੇ?
ਚਾਰ ਭਰਾ ਆ, ਦੋ ਭੈਣਾਂ ਜੀ, ਮੰਮੀ ਆ ਬਸ।
ਫਾਦਰ ਨਹੀਂ ਹੈਗੇ?
ਫਾਦਰ ਨਹੀਂ।
ਕਿੰਨੀ ਕੁ ਸੱਟ ਲੱਗੀ ਉਹਨਾਂ ਨੂੰ?
ਸੱਟ ਕਾਫੀ ਲੱਗੀ ਹੈ ਜੀ, ਸਿਰ 'ਤੇ ਲੱਗੀ ਹੈ।
ਕਿੱਦਾਂ ਦੀ ਘਟਨਾ ਹੈਗੀ ਵਾਲੀ?
ਲੋਹੜੀ ਵਾਲੇ ਦਿਨ ਦੀ।
ਕੀ ਕਰ ਕੀ ਰਿਹਾ ਸੀ ਸਾਰੀ ਉਦੋਂ?
ਪਤੰਗ ਚੜਾਉਂਦਾ ਪਿਆ ਸੀ।
ਚੜਾਉਂਦੇ ਅਚਾਨਕ ਡਿੱਗ ਗਿਆ?
ਹਾਂਜੀ।
ਫਿਰ ਕਿੱਥੇ, ਕਿਵੇਂ ਉਹਦਾ ਇਲਾਜ, ਟ੍ਰੀਟਮੈਂਟ ਕਿਵੇਂ ਸ਼ੁਰੂ ਕੀਤਾ ਸੀ?
ਪਹਿਲਾਂ ਅਸੀਂ ਧਾਰੀ ਵਾਲੀ ਉੱਤੇ ਹੀ ਖੜਿਆ ਸੀ, ਢਿੱਲੋਂ ਦੇ ਹੋਸਪਿਟਲ। ਉਹਨਾਂ ਨੇ ਫਿਰ ਮਸ਼ੀਨਾਂ ਹੈ ਨਹੀਂ ਸੀ ਅਤੇ ਉਹਨਾਂ ਨੇ ਕਿਹਾ ਵੀ ਦਿਓਲ ਦੇ ਹੋਸਪਿਟਲ ਲੈ ਜਾਓ ਗੁਰਦਾਸਪੁਰ।
ਹਾਲਤ ਗੰਭੀਰ ਹੋਣ ਕਰਕੇ?
ਹਾਂਜੀ।
ਫਿਰ ਇੱਥੇ ਲੈ ਗਏ?
ਹਾਂਜੀ।
ਕਿੱਦਾਂ ਦਾ ਲਿਆਂਦਾ ਇੱਥੇ?
ਲੋਹੜੀ ਵਾਲੇ ਦਿਨ ਦਾ ਜੀ।
ਤੇ ਹੁਣ ਮੁੰਡਾ ਦੀ ਕੀ ਕੰਡੀਸ਼ਨ ਕੀ ਹੈਗੀ ਹੈ?
ਖਤਰੇ 'ਚੋਂ ਬਾਹਰ ਹੀ ਆ ਹੁਣ ਤਾਂ।
ਕੀ ਕਹਿੰਦੇ ਡਾਕਟਰ ਸਾਹਿਬ?
ਹੁਣ ਤਾਂ ਠੀਕ ਆ, ਨੋਰਮਲ ਹੀ ਆ, ਉੱਦਾਂ ਆਈ ਸੀ ਯੂ 'ਚ ਹੀ ਆ।
ਆਈ ਸੀ?
ਹਾਂਜੀ।
ਲੋਹੜੀ ਵਾਲੇ ਦਿਨ ਜਿਹੜਾ ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, ਕੀ ਕੰਡੀਸ਼ਨ ਸੀ ਉਹਦੀ ਤੇ ਕਿਵੇਂ ਡਿੱਗਿਆ ਸੀ ਉਹ ਛੱਤ ਤੋਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Harinder Singh Deol, Deol multi speciality hospital ਵਿੱਚ as a critical care specialist ਹਾਂ ਔਰ ਸਾਡੇ ਕੋਲ ਲੋਹੜੀ ਵਾਲੇ ਦਿਨ ਇੱਕ ਸਾਹਿਲ ਨਾਮ ਦਾ ਲੜਕਾ, ਜੋ ਕਿ ਧਾਰੀਵਾਲ ਦੇ ਆਸ-ਪਾਸ ਦਾ ਰਹਿਣ ਵਾਲਾ ਸੀਗਾ, ਇੱਕੀ ਸਾਲ ਉਮਰ ਹੈ ਉਹਦੀ, ਔਰ ਉਹ ਪਤੰਗ ਉਡਾਉਂਦਾ ਆਪਣੀ ਛੱਤ ਤੋਂ ਡਿੱਗ ਗਿਆ ਸੀਗਾ, ਜਿਹਦੇ ਕਰਕੇ ਉਹ ਐਮਰਜੈਂਸੀ ਵਿੱਚ ਉਹ ਲੈਂਡ ਅਪ ਹੋਇਆ ਤੇ ਉਹਦੀ ਕੰਡੀਸ਼ਨ ਜਿਹੜੀ ਸੀਗੀ ਉਹ ਬਹੁਤ ਮਾੜੀ ਸੀਗੀ, ਜਿਹਨੂੰ ਸਾਹ ਵੀ ਉਹਦੇ ਜਿਹੜੇ ਸੀਗੇ ਖਰਾਬ ਹੋ ਗਏ ਹੋਏ ਸੀਗੇ ਔਰ ਬਿਲਕੁਲ ਵੀ ਉਹਨੂੰ ਸੁਰਤ ਨਹੀਂ ਸੀਗੀ, ਉਹਦੀ ਬ੍ਰੇਨ ਇੰਜਰੀ ਜਿਹੜੀ ਹੈ ਉਹ ਹੋ ਗਈ ਹੋਈ ਸੀ। ਔਰ ਉਸ ਤੋਂ ਬਾਅਦ ਸਾਡੀ ਸਾਰੀ ਟੀਮ ਨੇ, ਕ੍ਰਿਟੀਕਲ ਟੀਮ ਨੇ, ਨਿਊਰੋ ਟੀਮ ਨੇ ਸਾਰਿਆਂ ਨੂੰ ਐਗਜ਼ਾਮਿਨ ਕੀਤਾ। ਉਸੇ ਵੇਲੇ ਉਹ ਬੱਚੇ ਨੂੰ ਆਪਾਂ ਵੈਂਟੀਲੇਟਰ 'ਤੇ ਸਾਨੂੰ ਪਾਉਣਾ ਪਿਆ, ਜਿਹਦੇ ਵਿੱਚ ਉਹਦੀ ਜਦੋਂ ਸੀਟੀ ਸਕੈਨ ਕਰਾਈ ਤਾਂ ਉਹਦੇ ਵਿੱਚ ਡਿਫਿਊਜ਼ ਐਕਸੋਨਲ ਇੰਜਰੀ ਜਿਹੜੀ ਹੈ ਉਹ ਆਈ ਹੈ, ਜਿਹਦੇ ਵਿੱਚ ਇੱਕ ਖਤਰਾ ਤਾਂ ਹੁੰਦਾ ਆ ਜਾਨ ਜਾਣ ਦਾ, ਬਟ ਸਾਡੀ ਸਾਰੀ ਟੀਮ ਦੇ ਐਫਰਟ ਦੇ ਨਾਲ ਬੱਚਾ ਜਿਹੜਾ ਆ ਹਾਲੇ ਇੰਪਰੂਵ ਕਰ ਰਿਹਾ, ਕਿਉਂਕਿ ਉਹ ਦ- ਆਪਾਂ ਜੇ ਗੱਲ ਕਰੀਏ ਤੇਰਾਂ ਤਰੀਕ ਵਾਲੇ ਦਿਨ ਦੀ ਤਾਂ ਹੁਣ ਪੰਦਰਾਂ ਤਰੀਕ ਆ ਅੱਜ, ਤਾਂ ਅੱਜ ਦੋ ਦਿਨਾਂ ਦੇ ਵਿੱਚ ਉਹ ਕਾਫੀ ਇੰਪਰੂਵਮੈਂਟ ਉਹ ਬੱਚੇ 'ਚ ਦੇਖੀ ਗਈ ਹੈ। ਹਾਲੇ ਸਟਿਲ ਜਿਹੜਾ ਬੱਚਾ ਆ ਉਹ ਵੈਂਟੀਲੇਟਰ ਦੇ ਉੱਤੇ ਹੈਗਾ, ਬਟ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਾਂ ਹੌਲੀ ਹੌਲੀ ਉਸ ਨੂੰ ਵੈਂਟੀਲੇਟਰ ਤੋਂ ਉਤਾਰ ਕੇ ਉਹਨੂੰ ਠੀਕ ਕਰਕੇ ਭੇਜਾਂਗੇ। ਬਾਕੀ ਪਰਮਾਤਮਾ ਦੇ ਹੱਥ 'ਚ ਹੈ, ਪਰ ਸਾਡੀ ਜਿਹੜੀ ਪੂਰੀ ਟੀਮ ਹੈ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਦੀ, ਉਹ ਸਾਰੀ ਜਿਹੜੀ ਇਸ ਬੱਚੇ ਦੀ ਦੇਖ ਰੇਖ 'ਚ ਲੱਗੀ ਹੋਈ ਹੈ।
ਡਾਕਟਰ ਸਾਹਿਬ, ਕਿੰਨੀਆਂ ਕੁ ਹੋਰ ਘਟਨਾਵਾਂ, ਕਿਉਂਕਿ ਅਵੇਅਰਨੈਸ ਤਾਂ ਕਾਫੀ ਜ਼ਿਆਦਾ ਫੈਲਾਈ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਸ ਘਟਨਾਵਾਂ ਵੀ ਹੋ ਰਹੀਆਂ ਨੇ।
ਦੇਖੋ, ਉਸ ਦਿਨ ਸਿਰਫ ਇਹੀ ਨਹੀਂ, ਅ, ਨਾਲ ਦੋ ਛੋਟੇ ਬੱਚੇ, ਦੇਖੋ ਇੱਕ ਚਾਰ ਸਾਲ ਦਾ ਬੱਚਾ, ਇੱਕ ਸੱਤ ਸਾਲ ਦਾ ਬੱਚਾ, ਜਿਨ੍ਹਾਂ ਨੂੰ ਕਿ ਮਾਂ ਪਿਓ ਦੇ ਨਾਲ ਰਹਿਣਾ ਚਾਹੀਦਾ, ਮਾਂ ਪਿਓ ਨੂੰ ਉਹਨਾਂ ਦੇ ਨਾਲ ਅ, ਦੇਖ ਰੇਖ 'ਚ ਪਤੰਗ ਵਗੈਰਾ ਉਡਾਉਣੀ ਚਾਹੀਦੀ ਸੀ, ਉਹ ਵੀ ਅ, ਕੋਠੇ ਤੋਂ ਡਿੱਗ ਕੇ ਆਏ ਸੀਗੇ, ਜਿਹਦੇ ਵਿੱਚ ਇੱਕ ਦਾ ਪੈਰ ਫ੍ਰੈਕਚਰ ਹੋ ਗਿਆ, ਉਹਦਾ ਸਫਲਤਾਪੂਰਵਕ ਆਪਰੇਸ਼ਨ ਕਰ ਦਿੱਤਾ ਗਿਆ ਇੱਥੇ, ਔਰ ਦੂਸਰਾ ਜੋ ਬੱਚਾ ਸੀਗਾ ਉਹਦੇ ਮੱਥੇ ਦੀ ਜਿਹੜੀ ਇਹ ਹੱਡੀ ਹੈ ਇਹ ਟੁੱਟ ਕੇ ਅੰਦਰ ਵੜ ਗਈ ਹੋਈ ਹੈ, ਜਿਹਦੇ ਕਿ ਬ੍ਰੇਨ ਦੇ ਵਿੱਚ ਉਹਨੂੰ ਅ, ਅ, ਕਾਫੀ ਅ, ਸੋਜ ਆ ਗਈ ਹੋਈ ਹੈ। ਉਹਦਾ ਵੀ ਅਜੇ ਪਲੱਸ ਮਾਈਨਸ ਆਪਾਂ ਸੋਚ ਰਹੇ ਹਾਂ, ਕਿਉਂਕਿ ਉਹਦੀ ਉਮਰ ਚਾਰ ਸਾਲ ਹੈ, ਸੋਚ ਰਹੇ ਹਾਂ ਕਿ ਅਗਰ ਉਹਦਾ ਦਵਾਈਆਂ ਨਾਲ ਕੁਝ ਹੱਲ ਹੋ ਜਾਂਦਾ, ਨਹੀਂ ਤਾਂ ਉਹਦੀ ਹੋ ਸਕਦਾ ਕਿ ਹੱਡੀ ਦਾ ਆਪਰੇਸ਼ਨ ਜੋ ਆ ਕਰਨਾ ਪਵੇ ਬ੍ਰੇਨ ਦਾ। ਔਰ ਇਹ ਜੋ ਬੱਚੇ ਨੇ ਬਿਲਕੁਲ ਛੋਟੇ ਸੀਗੇ, ਔਰ ਇਹ ਇੱਕ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਘਰ ਵਾਲਿਆਂ ਦੀ ਵੀ ਲਾਪਰਵਾਹੀ ਹੈ, ਜਿਹਦੇ ਕਰਕੇ ਬੱਚੇ ਜੋ ਉੱਥੋਂ ਅ, ਆਪਣਾ ਛੱਤ ਤੋਂ ਗਿਰੇ ਨੇ।
ਡਾਕਟਰ ਸਾਹਿਬ, ਧਾਰੀਵਾਲ ਜਿਹੜਾ ਇੱਕੀ ਸਾਲ ਦਾ ਨੌਜਵਾਨ ਸਾਹਿਲ ਆ, ਉਹਦੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵਾ ਕਿ ਜਦੋਂ ਇੱਕ- ਇੱਕ ਹੋਸਪਿਟਲ ਵਿਖੇ ਲੈ ਗਏ, ਨਿੱਜੀ ਹੋਸਪਿਟਲ ਵਿਖੇ, ਉਹਨਾਂ ਨੇ ਕਿਹਾ ਕਿ ਦਿਓਲ ਹੋਸਪਿਟਲ ਲੈ ਜਾਓ, ਉੱਥੇ ਫੈਸਿਲਿਟੀ ਅਵੇਲੇਬਲ ਆ ਸਾਰੀ। ਸੋ ਟਾਈਮ ਕਿੰਨਾ ਕੁ ਬਚਿਆ ਤੇ ਜੇ ਤੁਹਾਡੇ ਕੋਲ ਫੈਸਿਲਿਟੀ ਨਾ ਅਵੇਲੇਬਲ ਹੁੰਦੀ, ਕਿਤੇ ਹੋਰ ਖੜਨਾ ਪੈਂਦਾ ਤਾਂ ਕੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਡਾਕਟਰ ਢਿੱਲੋਂ ਦਾ, ਕਿਉਂਕਿ ਉਹ ਬਹੁਤ ਹੀ ਮਤਲਬ ਸੁਲਝੇ ਹੋਏ ਇਨਸਾਨ ਨੇ, ਸਰਜਨ ਨੇ, ਜਿਨ੍ਹਾਂ ਨੇ ਟਾਈਮ ਨੂੰ ਵੇਸਟ ਨਾ ਕਰਦਿਆਂ ਹੋਇਆਂ ਉਹਨਾਂ ਨੂੰ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ 'ਚ ਆਉਣ ਦੀ ਸਲਾਹ ਦਿੱਤੀ। ਔਰ ਉਹਨਾਂ ਨੂੰ ਪਤਾ ਸੀ ਕਿ ਇੱਥੇ ਮਸ਼ੀਨਾਂ ਅਵੇਲੇਬਲ ਨੇ, ਪੂਰੀ ਟੀਮ ਅਵੇਲੇਬਲ ਹੈ, ਕਿ ਜਿਹਦੇ ਕਰਕੇ ਜਿੱਦਾਂ ਵੀ ਐਫਰਟ ਹੋਏਗਾ ਉਹ ਲਗਾਉਣਗੇ ਔਰ ਬੱਚੇ ਨੂੰ ਜਿਹੜਾ ਸੇਵ ਕਰ ਸਕਣਗੇ। ਔਰ ਉਹੀ ਚੀਜ਼ ਹੋਈ ਹੈ ਕਿ ਉਹ ਬੱਚਾ ਜਲਦੀ ਆ ਲੈਂਡ ਅਪ ਕਰ ਗਿਆ ਐਮਰਜੈਂਸੀ ਦੇ ਵਿੱਚ, ਜਿਹਦੇ ਕਰਕੇ ਉਹਦੀ ਜਾਨ ਜਾਣ ਤੋਂ ਹਾਲੇ ਬਚੀ ਹੋਈ ਹੈ। ਔਰ ਉਹ ਸਿਰਫ ਤੇ ਸਿਰਫ ਇੱਕ ਉੱਥੋਂ ਦੇ ਜਿਹੜਾ ਹਸਪੀਟਲ ਹੈ ਉੱਥੋਂ ਉਹਦੀ ਵਜ੍ਹਾ ਕਰਕੇ, ਕਿਉਂਕਿ ਉਹਨਾਂ ਨੇ ਇਹ ਸੋਚਿਆ ਸੀਗਾ ਕਿ ਅਗਰ ਦਿਓਲ ਸਪੈਸ਼ਲਿਟੀ ਹਸਪੀਟਲ ਜਾਏਗਾ ਤਾਂ ਉੱਥੇ ਸਾਰੀ ਟੀਮ ਤੇ ਇਕਵਿਪਮੈਂਟ ਅਵੇਲੇਬਲ ਨੇ, ਜਿਹਦੇ ਕਰਕੇ ਜਾਨ ਬਚ ਸਕਦੀ ਹੈ। ਔਰ ਅਸੀਂ ਉਹ ਸਾਰੀ ਟੀਮ ਜਿਹੜੀ ਆ ਉਸ ਮੁੰਡੇ 'ਤੇ ਲੱਗੇ ਹੋਏ ਆ ਜੀ।
ਹੁਣ ਆਪਣੇ ਕੋਲ ਫੈਸਿਲਿਟੀਆਂ ਕਿਹੜੀਆਂ ਕਿਹੜੀਆਂ ਅਵੇਲੇਬਲ ਹੈਗੀਆਂ?
ਦੇਖੋ, ਸਾਡੇ ਕੋਲ ਇੱਥੇ ਸਾਰੀਆਂ ਤਰ੍ਹਾਂ ਦੀਆਂ ਫੈਸਿਲਿਟੀਜ਼ ਅਵੇਲੇਬਲ ਨੇ। ਐਮਰਜੈਂਸੀ ਚੌਵੀ ਬਾਈ ਸੱਤ। ਸਾਡੇ ਕੋਲ cardiologist, orthopedic surgeon, gastroenterologist, nephrologist, gynae, critical care specialist ਔਰ ਮੈਕਸਿਲੋਫੇਸ਼ੀਅਲ ਦੇ ਨਿਊਰੋ ਸਰਜਨ, ਇਹ ਸਾਰੇ ਜਿਹੜੇ ਡਾਕਟਰ ਨੇ ਆਲ ਟਾਈਮ ਜਿਹੜੇ ਅਵੇਲੇਬਲ ਨੇ। ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੁੰਦੀ ਹੈ ਤਾਂ ਮੈਂ ਅਪੀਲ ਕਰਦਾ ਕਿ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਵਿੱਚ ਜਲਦੀ ਪਹੁੰਚੋ ਕਿ ਆਪਣਾ ਤੁਹਾਡਾ ਟਾਈਮ ਬਚ ਸਕੇ ਔਰ ਅਸੀਂ ਉਸ ਪੇਸ਼ੈਂਟ ਦੇ ਉੱਤੇ ਆਪਣਾ ਐਫਰਟ ਕਰਕੇ ਉਹਦੀ ਜਾਨ ਨੂੰ ਬਚਾ ਸਕੀਏ। ਔਰ ਮੈਂ ਪ੍ਰਸ਼ਾਸਨ ਅੱਗੇ ਵੀ ਇਹੀ ਮੰਗ ਕਰਦਾ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਕਿ ਅਸੀਂ ਵੱਧ ਤੋਂ ਵੱਧ ਜਾਨਾਂ ਜਿਹੜੀਆਂ ਨੇ ਉਹ ਗੁਰਦਾਸਪੁਰ ਦੇ ਵਿੱਚ ਬਚਾ ਸਕੀਏ। ਸਾਡੇ ਕੋਲ ਪੂਰੀ ਟੀਮ ਜੋ ਹੈ ਔਰ ਸਾਰੀ ਮਸ਼ੀਨਾਂ ਜੋ ਨੇ, ਜੋ ਵੱਡੇ ਹਸਪਤਾਲਾਂ 'ਚ ਹੁੰਦੀਆਂ ਨੇ, ਉਹ ਸਾਰੀਆਂ ਅਵੇਲੇਬਲ ਨੇ।